ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਸਾਡੇ ਵੱਲੋਂ ਸਿੱਟੇ ਗਏ ਸਮਾਨ, ਜੋ ਅਸੀਂ ਕਬਾੜ ਸਿੱਟ ਦਿੰਦੇ ਹਾਂ, ਉਹਦੇ ਵਿੱਚ ਇੱਕ ਇਹੋ ਜਿਹਾ ਆਰਟ ਤਿਆਰ ਕਰਦਾ ਹੈ ਜੋ ਅੱਜ ਕੱਲ੍ਹ ਸਾਡੇ ਘਰਾਂ ਦੇ ਵਿੱਚ, ਜੇ ਆਪਾਂ ਗੱਲ ਕਰੀਏ, ਸ਼ੋਕੇਸਾਂ ਦੇ ਵਿੱਚ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਕੀ ਨਾਮ ਹੈ ਤੁਹਾਡਾ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਅਹ ਮੇਰਾ ਨਾਮ ਹੈ ਜੀ ਕਮਲ ਤੇ ਮੇਰੀ ਵਰਕਸ਼ਾਪ ਹੈਗੀ ਆ ਆਈਟੀਆਈ ਚੌਕ, ਜਿਹੜਾ ਹੁਣ ਗੁਰਮੁਖੀ ਚੌਕ ਬਣ ਚੁੱਕਿਆ ਹਨਾ, ਉਸ ਦੀ ਲੋਕੇਸ਼ਨ ਤੇ ਹੀ ਹੈ। ਮੇਨ ਬਠਿੰਡਾ ਸਿਟੀ ਦੇ ਵਿੱਚ ਆ ਜਾਂਦੀ ਹੈ।
ਕਮਲ ਜੀ, ਗੱਲ ਕਰੀਏ ਤਾਂ ਇਹ ਪਿੱਛੇ ਇੱਕ ਤੁਹਾਡੇ ਇੱਕ ਮੋਟਰਸਾਈਕਲ ਦੀ ਟੈਂਕੀ ਦੇ ਜਿਹੜਾ ਸਮਾਨ ਬਣਾਇਆ ਗਿਆ, ਇਹ ਕੀ ਚੀਜ਼ ਹੈ? ਜੇ ਗੱਲ ਕਰੀਏ ਤੇ ਇਹ ਵੀ ਕੀ ਬਣਾਇਆ, ਕਿਵੇਂ ਤੁਹਾਡਾ ਸਮਾਨ ਸੀ, ਕੀ ਚੀਜ਼ ਹੈ?
ਇਹ ਵੈਸੇ ਤੁਸੀਂ ਦੇਖ ਹੀ ਪਾ ਰਹੇ ਹੋ, ਇੱਕ ਉੱਲੂ ਦਾ ਸਟਰਕਚਰ ਤਿਆਰ ਹੋ ਰਿਹਾ ਜੀ ਇਹ, ਠੀਕ ਹੈ, ਜੋ ਇੱਕ ਐਨਫੀਲਡ ਬਾਈਕ ਦੇ ਟੈਂਕ ਤੋਂ ਹੋ ਰਿਹਾ, ਠੀਕ ਹੈ। ਐਨਫੀਲਡ ਬਾਈਕ ਦਾ ਟੈਂਕ ਹੈਗਾ ਜੀ ਇਹ, ਠੀਕ ਹੈ, ਉਸ ਤੋਂ ਤਿਆਰ ਕਰ ਰਹੇ ਹਾਂ, ਕਿਉਂਕਿ ਸਾਡਾ ਇਹੀ ਹੁੰਦਾ ਕਿ ਅਸੀਂ ਨਵੀਂ ਚੀਜ਼ ਨਾ ਖਰੀਦ ਕੇ ਨਾ ਕੁਝ ਪੁਰਾਣੀ ਚੀਜ਼ਾਂ ਨੂੰ, ਸਕ੍ਰੈਪ ਚੀਜ਼ਾਂ ਨੂੰ ਯੂਜ਼ ਕਰੀਏ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਦਿਖਾ ਦਿੰਦਾ ਤੁਹਾਨੂੰ, ਜੇ ਤੁਸੀਂ ਥੋੜ੍ਹਾ ਜਿਹਾ ਉੱਪਰ ਕਰੋਗੇ ਤਾਂ ਫੇਸ ਜਿਹੜਾ ਬਣਿਆ ਹੋਇਆ ਨਾ, ਇਹ ਪੱਖੇ ਤੋਂ ਬਣਿਆ ਹੋਇਆ। ਤੇ ਪੱਖੇ ਦੇ ਨੀਚੇ ਟਾਪਾ ਹੁੰਦਾ ਜਿਹੜਾ ਸੀਲਿੰਗ ਫੈਨ ਦਾ, ਉਸ ਤੋਂ ਬਣਿਆ ਹੋਇਆ ਹੈ।
ਗੱਲ ਕਰੀਏ ਤਾਂ ਅੱਜ ਕੱਲ੍ਹ ਲੋਕ ਇਹਨਾਂ ਦੀ ਜਿਹੜੀ ਹੈਗੀ ਹੈ ਵੀ ਲੋਕ ਮੰਗਦੇ ਆ, ਡਿਮਾਂਡ ਹੈਗੀ ਹੈ ਲੋਕਾਂ ਦੀ?
ਬਿਲ- ਬਿਲਕੁਲ ਹੈਗੀ ਹੈ ਸਰ ਡਿਮਾਂਡ, ਬਹੁਤ ਅੱਛੀ ਡਿਮਾਂਡ ਹੈਗੀ ਹੈ ਇਹਨਾਂ ਚੀਜ਼ਾਂ ਦੀ, ਅਹ ਕਿਉਂਕਿ ਨਾ ਇੱਕ ਹੁੰਦਾ ਸਟਰਕਚਰ ਬਾਜ਼ਾਰ 'ਤੇ ਮਿਲ ਜਾਂਦਾ, ਕਾਪੀ ਮਿਲ ਜਾਂਦਾ ਤੁਹਾਨੂੰ, ਹਰ ਕਿਸੇ ਦੇ ਘਰੇ ਕਾਪੀ ਮਿਲ ਜਾਂਦੀ ਹੈ ਉਸ ਚੀਜ਼ ਦੀ। ਸਾਡੇ ਕੋਲ ਜਿਹੜੇ ਸਟਰਕਚਰ ਹੈਗੇ ਨਾ, ਉਹ ਯੂਨੀਕ ਹੈ। ਉਹ ਜਿਹੜਾ ਇੱਕ ਸਟਰਕਚਰ ਅਸੀਂ ਤਿਆਰ ਕੀਤਾ ਨਾ, ਉਹ ਇੱਕੋ ਹੀ ਹੋਊਗਾ, ਕਿਉਂਕਿ ਸੇਮ ਕਬਾੜ ਵੀ ਨਹੀਂ ਮਿਲਦਾ, ਸੇਮ ਮਟੀਰੀਅਲ ਵੀ ਨਹੀਂ ਮਿਲਦਾ, ਤੇ ਇਸ ਕਰਕੇ ਅਸੀਂ ਹਰ ਇੱਕ ਯੂਨੀਕ ਹੈਗੇ, ਹਰ ਇੱਕ ਪ੍ਰੋਡਕਟ ਯੂਨੀਕ ਹੈਗੇ।
ਗੱਲ ਕਰੀਏ ਤਾਂ ਸ- ਅਹ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਤੁਹਾਡਾ ਇੱਕ ਰੈਸਟੋਰੈਂਟ ਸੀਗਾ।
ਹਾਂਜੀ।
ਤੇ ਫਿਰ ਰੈਸਟੋਰੈਂਟ ਦੇ ਵਿੱਚੋਂ ਐਡੇ ਹਾਰਡ ਵਰਕ ਦੇ ਵਿੱਚ ਆਉਣ ਦੀ ਸੋਚੀ ਕਿਵੇਂ, ਕੀ ਕੀ ਸੋਚਿਆ ਗਿਆ?
ਇਹ ਲੋਕਾਂ ਦੀ ਡਿਮਾਂਡ ਹੀ ਹੈ ਜਿਹੜੀ ਮੈਨੂੰ ਖਿੱਚ ਕੇ ਲੈ ਕੇ ਆਈ ਹੈ ਇਸ ਕੰਮ ਦੇ ਵਿੱਚ। ਮੇਰੇ ਕੋਲ ਡਰਮਸ ਤੇ ਫਰਨੀਚਰ ਦੀ ਬਹੁਤ ਅੱਛੀ ਡਿਮਾਂਡ ਆਈ ਸੀਗੀ ਤੇ ਮੈਂ ਉਹ ਬਣਾਉਣੇ ਸ਼ੁਰੂ ਕੀਤੇ ਸੀਗੇ। ਉਹਦੇ ਨਾਲ ਡਿਮਾਂਡ ਵੱਧਦੀ ਗਈ, ਕ੍ਰੀਏਟਿਵ ਵਰਕ ਵੱਧਦਾ ਗਿਆ ਤੇ ਉਹ ਵੱਧ ਤੋਂ ਵੱਧ ਅਸੀਂ ਕਰਦੇ ਰਹੇ।
ਜੇ ਗੱਲ ਕਰੀਏ, ਇਹ ਕੀ ਚੀਜ਼ ਬਣਾਈ ਹੋਈ ਹੈ?
ਹੁਣ ਤੁਸੀਂ ਇੱਕ ਇਹਦਾ ਛੋਟਾ ਨਮੂਨਾ ਇਹ ਹੈ ਤੇ ਇੱਕ ਵੱਡਾ ਨਮੂਨਾ ਸ਼ਾਇਦ ਉੱਤੇ ਟੰਗਿਆ ਹੋਇਆ ਹੈ। ਸਾਡਾ ਇੱਕ ਪੈਰਟ ਬਣਾਇਆ ਹੋਇਆ, ਕਰੀਬ ਇੱਕ ਚੌਦਾਂ ਤੋਂ ਪੰਦਰਾਂ ਫੀਟ ਦਾ ਪੈਰਟ ਹੈ ਜੀ। ਤੇ ਇਹ ਪੈਰਟ ਘਿਓ ਦੇ ਪੀਪੇ ਤੋਂ ਬਣਾਇਆ ਹੋਇਆ ਸਕ੍ਰੈਪ ਹੈ ਜੀ, ਆਹ ਆਪਣਾ ਸਟਰਕਚਰ ਹੈ। ਘਿਓ ਦਾ ਪੀਪੇ ਨਾਲ ਸਾਰੀ ਕਟਿੰਗ ਕਰਕੇ ਇਹ ਸਟਰਕਚਰ ਤਿਆਰ ਕੀਤਾ ਗਿਆ।
ਹੋਰ ਕੀ ਕੋਈ ਸਮਾਨ ਹੈ ਜਿਹੜਾ ਅੱਜ ਤੱਕ ਅੱਜ ਤੱਕ ਤੁਸੀਂ ਜਿਹੜਾ ਬਣਾ ਚੁੱਕੇ ਹੋ, ਜਾਂ ਜੇ ਗੱਲ ਕਰੀਏ ਵਿਦੇਸ਼ਾਂ ਦੇ ਵਿੱਚ ਵੀ ਭੇਜਿਆ ਗਿਆ ਤਾਂ ਗੱਲ ਕਰੀਏ?
ਅਹ ਇੱਕ ਬਹੁਤ ਹੀ ਅੱਛੀ ਡਿਮਾਂਡ ਹੈਗੀ ਹੈ ਸਾਈਕਲ ਦੀ, ਠੀਕ ਹੈ। ਕੀ ਹੁੰਦਾ ਕਿ ਅਸੀਂ ਆਪਣੇ ਬਜ਼ੁਰਗਾਂ ਕੋਲ ਨਾ ਘਰੇ ਕੋਈ ਨਾ ਕੋਈ ਬਜ਼ੁਰਗਾਂ ਦੇ ਵਾਹੀਕਲ ਖੜ੍ਹਾ ਹੁੰਦਾ, ਸਕੂਟਰ ਹੋ ਗਿਆ, ਸਾਈਕਲ ਹੋ ਗਿਆ ਜਾਂ ਕੋਈ ਹੋਰ ਵਾਹੀਕਲ ਹੋ ਗਿਆ। ਇਹ ਸਾਈਕਲ ਡਿਜ਼ਾਈਨ ਕਰਕੇ ਅਸੀਂ ਉਹਨਾਂ ਦੇ ਸਟੋਰ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਲਗਾ ਦਿੰਦੇ ਹਾਂ, ਠੀਕ ਹੈ। ਅਹ ਬਜ਼ੁਰਗਾਂ ਦੀ ਸਾਈਕਲ ਵੀ ਸਾਂਭੀ ਗਈ, ਸ਼ੋਅ ਪੀਸ ਵੀ ਬਣ ਗਿਆ ਤੇ ਡੈਕੋਰੇਸ਼ਨ ਪੀਸ ਵੀ ਬਣ ਗਿਆ। ਇਹਦੇ ਨਾਲ ਨਾਲ ਹੀ ਇੱਕ ਤੁਸੀਂ ਇੱਧਰ ਦੇਖ ਰਹੇ ਹੋਵੋਗੇ ਬੋਟਲ ਦੇ ਗਲਾਸਿਸ।
ਠੀਕ ਹੈ ਨਾ? ਇਹ ਬੋਟਲ ਦੇ ਗਲਾਸਿਸ ਤਿਆਰ ਕੀ- ਕਰਦੇ ਹਾਂ ਅਸੀਂ, ਠੀਕ ਹੈ? ਜਿਹੜੇ ਡਰਿੰਕ ਕਰਦੇ ਉਹ ਬਹੁਤ ਪਸੰਦ ਕਰਦੇ ਇਹਨਾਂ ਚੀਜ਼ਾਂ ਨੂੰ, ਤੇ ਇਸ ਤਰ੍ਹਾਂ ਦੀ ਕਟਿੰਗ ਕਰਕੇ ਇਹਨਾਂ ਨੂੰ ਅਹ, ਗਲਾਸਾਂ ਨੂੰ ਤਿਆਰ ਕਰਨਾ, ਇਹ ਵੀ ਕੰਮ ਹੁੰਦਾ ਸਾਡੇ ਕੋਲ ਜਿਹੜੇ ਹੈ।
ਇਹ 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 ਕੀ ਚੀਜ਼ ਬਣਾਇਆ? ਇਹ ਕਿਸ ਚੀਜ਼ ਦਾ ਬਣਾਇਆ? ਜਿਹੜੇ ਇਹ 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 ਜਿਹੜੀਆਂ ਨੇ, ਇਹ ਆ ਦੇਖਿਆ ਚੈਨ ਹੈ ਇੱਕ ਜਾਂ ਗਰਾਰੀਆਂ ਨੇ, ਕਿਸ ਚੀਜ਼ ਦਾ ਬਣਾਇਆ, ਕੀ ਹੈ ਇਹ?
ਇਹ ਅਹ, ਹਨੂੰਮਾਨ ਜੀ ਦਾ ਗਦਾ ਹੈ, ਬਾਲਾ ਜੀ ਦਾ।
ਜੀ।
ਤੇ ਇਹ ਗਦਾ ਇੱਕ ਬਣਾਉਣ ਦਾ ਮੇਰਾ ਇਹ ਮੋਟਿਵ ਸੀਗਾ ਕਿ ਮੈਂ ਨਾ ਲਾਉਣਾ ਚਾਹੁੰਦਾ ਸੀਗਾ ਸਾਲਾਸਰ ਦੇ ਵਿੱਚ। ਮੈਂ ਹਜੇ ਵੀ ਗੱਲ ਚਲਾ ਰਿਹਾ ਕਿਸੇ ਪਾਸੇ ਲਾਉਣਾ ਚਾਹੁੰਦਾ ਸੀਗਾ।
ਇਹ ਚੀਜ਼ ਇਹ ਚੀਜ਼ ਸਾਲਾਸਰ ਲਾਉਣੀ ਚਾਹੁੰਦੇ ਸੀ?
ਮੈਂ ਬਿਨਾਂ ਕਿਸੇ ਆਰਡਰ ਤੋਂ ਬਣਾਇਆ ਸੀਗਾ। ਮੈਂ ਕਿਹਾ ਇਹ ਮੈਂ ਲੈ ਕੇ ਜਾਣਾ ਉੱਥੇ, ਪਰ ਮੈਨੂੰ ਹਜੇ ਤੱਕ ਰਾਹ ਨਹੀਂ ਮਿਲ ਸਕਿਆ ਕਿ ਮੈਂ ਉੱਥੇ ਲੈ ਕੇ ਜਾਵਾਂ ਕਿਸੇ ਤਰੀਕੇ ਨਾਲ ਤੇ ਉੱਥੇ ਲਗਾਵਾਂ, ਕਿਉਂਕਿ ਇਹ ਬਾਲਾ ਜੀ ਦੀ ਨਿਸ਼ਾਨੀ ਹੈ। ਅਸੀਂ ਇਹਨੂੰ ਦੇਵਾਂਗੇ ਤਾਂ ਉੱਥੇ ਦੇਵਾਂਗੇ, ਨਹੀਂ ਤਾਂ ਨਹੀਂ ਦੇਵਾਂਗੇ। ਇਹਦਾ ਇਹ ਮੇਰੇ ਮਨ ਦਾ ਹੈਗਾ ਕਿ ਅਸੀਂ ਸ਼ੌਕ ਵੀ ਸਾਡਾ ਹੈਗਾ ਕਿ ਅਸੀਂ ਕੁਝ ਕਰੀਏ ਸੁਸਾਇਟੀ ਦੇ ਵਿੱਚ, ਹਨਾ? ਤੇ ਇਹ ਚੀਜ਼ਾਂ ਸਾਰੀਆਂ ਨਾ, ਜਿਹੜਾ ਬਣਾਉਣ ਦਾ ਇਹਦਾ ਤਰੀਕਾ ਹੈ, ਸਾਰੀ ਗਰਾਰੀਆਂ ਤੋਂ, ਸਕ੍ਰੈਪ ਤੋਂ ਬਣਾਇਆ ਹੈ। ਇਸ ਤੇ ਤੁਸੀਂ ਦੇਖੋਗੇ ਹਰ ਇੱਕ ਗਰਾਰੀ ਨੂੰ, ਗੋਲੇ ਨੂੰ ਜਾਂ ਬੁਲਟ ਦੇ ਪਾਰਟਸ ਨੂੰ ਸੈੱਟ ਕਰਕੇ ਲਗਾਇਆ ਗਿਆ ਇਸ ਤੇ, ਤੇ ਇਹ ਡੈਕੋਰੇਸ਼ਨ ਪੀਸ ਬਣਾਇਆ।
ਇਹ ਕੀ ਚੀਜ਼ ਬਣਾਈ ਹੈ? ਇਹ ਇੱਕ ਟੇਬਲ ਬਣਾਇਆ, ਗਰਾਰੀਆਂ ਸਾਰੀਆਂ ਲਾਤੀਆਂ ਇਹਦੀ ਬਹੁਤ ਜ਼ਿਆਦੀਆਂ।
ਹਾਂਜੀ, ਇਹਦੇ ਤੇ ਇਹਦੇ ਉੱਤੇ ਇਹ ਸ਼ੀਸ਼ਾ ਲੱਗੂਗਾ ਸਰ। ਇਹ ਅਹ, ਹਜੇ ਕੰਪਲੀਟ ਨਹੀਂ ਹੈਗਾ। ਇਹ ਸੈਂਪਲ ਬੇਸ ਤਿਆਰ ਕੀਤਾ ਹੋਇਆ ਜੇ, ਫਿਨਿਸ਼ਿੰਗ ਹੈ ਇਹਦੀ।
ਤੇ ਚੇਅਰ ਚੇਅਰ ਹੈ ਜਿਹੜੀ ਇੱਕ।
ਹਾਂ, ਚੇਅਰ ਇਹ ਟਾਇਰ ਤੋਂ ਬਣੀ ਹੋਈ ਚੇਅਰ ਹੈ, ਹਨਾ?
ਅੱਛਾ ਅੱਛਾ।
ਇਹ ਟੇਬਲ ਹੈਗੀ ਆ, ਜਿਵੇਂ ਆਊਟਡੋਰ ਟੇਬਲ ਆ, ਚੇਅਰਸ ਹੋ ਗਈ, ਆਊਟਡੋਰ ਚੇਅਰਸ ਹੋ ਗਈਆਂ। ਤੇ ਕੀ ਹੁੰਦਾ ਕਿ ਆਪਾਂ ਪਲਾਸਟਿਕ ਦੀ ਚੇਅਰ ਤਾਂ ਰੱਖ ਲੈਂਦੇ ਆ, ਬਾਹਰ ਮੀਂਹ 'ਚ ਆ ਜਾਂਦੀ ਹੈ, ਧੁੱਪ ਆ ਜਾਂਦਾ ਹੈ, ਖਰਾਬ ਹੋ ਜਾਂਦੀ ਹੈ, ਹਨਾ? ਪਰ ਇਹ ਚੀਜ਼ਾਂ ਬਾਹਰ ਪਈ ਰਹਿਣ ਤੋਂ ਖਰਾਬ ਨਹੀਂ ਹੁੰਦੀ।
ਇਹ ਕਿਸ ਚੀਜ਼ ਤੋਂ ਬਣਾਇਆ ਗਿਆ ਜੀ? ਇਹ ਇੱਕ ਟੈਂਕੀ ਲੱਗਦੀ ਹੈ ਕਿਸੇ ਚੀਜ਼ ਦੀ ਇਹ।
ਹਾਂ, ਇਹ ਪਹਿਲਾਂ ਚਲੋ ਮੈਂ ਇਹ ਕੁਐਸਚਨ, ਤੁਸੀਂ ਮੇਰੇ ਤੋਂ ਬਹੁਤ ਕੁਐਸਚਨ ਕਰ ਰਹੇ ਸੀ, ਮੈਂ ਤੁਹਾਨੂੰ ਕੁਐਸਚਨ ਕਰ ਲੈਣਾ। ਤੁਸੀਂ ਦੱਸੋ ਕਿਸ ਚੀਜ਼ ਦੀ ਟੈਂਕੀ ਹੈ?
ਇਹ ਮੇਰੇ ਹਿਸਾਬ ਨਾਲ ਜਾਮੇ ਮੋਟਰਸਾਈਕਲ ਟੈਂਕੀ ਲੱਗਦੀ ਹੈ।
ਨਹੀਂ, ਇਹ ਸਪਲੈਂਡਰ ਮੋਟਰਸਾਈਕਲ ਦਾ ਪੈਟਰੋਲ ਟੈਂਕ। ਸਪਲੈਂਡਰ ਮੋਟਰਸਾਈਕਲ ਆਉਂਦਾ, ਸਭ ਤੋਂ ਵਧੀਆ ਚੱਲਦਾ ਹੈ ਨਾ। ਇਹ ਸਪਲੈਂਡਰ ਮੋਟਰਸਾਈਕਲ ਦਾ ਪੈਟਰੋਲ ਟੈਂਕ ਹੈ। ਸਪਲੈਂਡਰ ਮੋਟਰਸਾਈਕਲ ਦੀ ਇੰਜਨ ਦੀ ਚੇਨ ਆ ਗਈ, ਅੰਦਰ ਦੀ ਚੇਨ ਆ ਗਈ, ਗਰਾਰੀਆਂ ਹੋ ਗਈਆਂ, ਤੇ ਕਾਫੀ ਕੁਝ ਬਾਈਕ ਦਾ ਹੀ ਪਾਰਟ ਲੱਗਿਆ ਹੋਇਆ। ਇਹ ਸ਼ੌਕਰਸ ਹੋ ਗਏ ਸਪਲੈਂਡਰ ਮੋਟਰਸਾਈਕਲ ਦੇ, ਤੇ ਜ਼ਿਆਦਾ ਕਰਕੇ ਬਾਈਕ ਦੇ ਪਾਰਟਸ ਹੀ ਹੈ, ਬਾਕੀ ਉਹ ਤਾਰਾਂ ਹੋ ਗਈਆਂ, ਉਹਨਾਂ ਚੀਜ਼ਾਂ ਤੋਂ ਬਣਿਆ।
ਹੁਣ ਮੇਰਾ ਸਵਾਲ ਇਹ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜੇ ਆਪਾਂ ਦੇਖੀਏ ਵੀ ਤੁਸੀਂ ਇਹ ਸਾਈਕਲ ਹੈ, ਇਸ ਨੂੰ ਤਾਂ ਜ਼ਿਆਦਾਤਰ ਕਬਾੜ 'ਚ ਵੇਚ ਦਿੰਦੇ ਆ, ਬਜ਼ੁਰਗਾਂ ਦੇ ਸਾਈਕਲ ਦੇ ਬਜ਼ੁਰਗਾਂ ਦੇ ਦਿਲ ਨੂੰ ਸੱਟ ਜਾਂਦੀ ਹੈ। ਤੁਸੀਂ ਕਿਹਾ ਵੀ ਇਸ ਨੂੰ ਅਸੀਂ ਡਰਾਇੰਗ ਰੂਮ ਚੋਂ ਲੈ ਕੇ ਆਉਂਦੇ ਆ ਇਸ ਸਾਈਕਲ ਨੂੰ, ਕਿ ਇਸ ਦੇ ਉੱਤੇ ਤੁਸੀਂ ਆਪਦੇ ਕੋਈ ਫੁੱਲ ਰੱਖ ਸਕਦੇ ਹੋ ਜਾਂ ਇਹਨੂੰ ਕੋਈ ਡਰਾਇੰਗ ਰੂਮ ਤੌਰ ਤੇ ਬਣਾਤਾ।
ਹਾਂ,
ਲੇਕਿਨ ਨੌਜਵਾਨ ਪੀੜ੍ਹੀ ਜ਼ਿਆਦਾਤਰ ਜੇ ਦੇਖੀਏ ਤਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਨੂੰ ਜ਼ਿਆਦਾਤਰ ਉਹਨਾਂ ਦਾ ਰੁਖ ਰੁਖ ਕਰ ਲਿਆ ਗਾ। ਉਸ ਨੌਜਵਾਨ ਪੀੜ੍ਹੀ ਉੱਤੇ ਕੀ ਕਹਿਣਾ ਚਾਹੁੰਦੇ ਜੇ ਗੱਲ ਕਰੀਏ?
ਦੇਖੋ, ਅੱਜ ਦੀ ਡੇਟ 'ਤੇ ਨਾ ਅਹ, ਨੌਜਵਾਨ ਪੀੜ੍ਹੀ ਇਹੋ ਜਿਹੀ ਹੋ ਗਈ ਆ, ਉਹਨਾਂ ਨੂੰ ਈਜ਼ੀ ਮਨੀ ਚਾਹੀਦਾ ਕਿ ਅਸੀਂ ਬਾਹਰ ਜਾ ਵੜੀਏ, ਸਾਨੂੰ ਕਰੰਸੀ ਐਕਸਚੇਂਜ ਦਾ ਬੈਨੀਫਿਟ ਮਿਲ ਜੇ, ਹਨਾ? ਕਿ ਕੰਮ ਉੱਥੇ ਵੀ ਕਰਨਾ, ਕੰਮ ਇੱਥੇ ਵੀ ਕਰਨਾ। ਜਦੋਂ ਕੰਮ ਤੁਸੀਂ ਉੱਥੇ ਵੀ ਜੇ ਇੱਥੋਂ ਵਧੀਆ ਘਰ ਦੇ ਵਿੱਚੋਂ ਨਿਕਲ ਕੇ ਬਾਹਰ ਜਾ ਕੇ ਬੰਦਾ ਝਾੜੂ ਪੋਚੇ ਜਾਂ ਗਾਰਡਨਰ ਦਾ ਕੰਮ ਕਰ ਸਕਦਾ ਹੈ, ਉਹ ਚੀਜ਼ ਘਰੇ ਬੱਚੇ ਨੂੰ ਪਾਣੀ ਦਾ ਗਲਾਸ ਚੱਕਣਾ ਵੀ ਔਖਾ ਲੱਗਦਾ। ਇਹੋ ਜਿਹੇ ਕੰਡੀਸ਼ਨਸ ਮੈਂ ਦੇਖੇ ਆ, ਹਨਾ? ਸਾਰੇ ਤਾਂ ਨਹੀਂ ਕਰਦੇ, ਪਰ ਇਹੋ ਜਿਹੇ ਕੰਡੀਸ਼ਨਸ ਮੈਂ ਦੇਖੇ ਆ।
ਜੇ ਗੱਲ ਕਰੀਏ ਹੁਣ ਤੱਕ ਜਿਹੜਾ ਤੁਹਾਡਾ ਸਮਾਨ ਹੈ, ਇਹ ਆਰਟ ਹੈ ਜਿਹੜਾ ਤੁਹਾਡਾ, ਇਹ ਕਿੱਥੇ ਕਿੱਥੇ ਲੱਗ ਚੁੱਕਿਆ ਹੈ ਅਹ ਅੱਜ ਤੱਕ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਜਾਂ ਕਿਸੇ ਕਿਸ ਤਰ੍ਹਾਂ ਕੋਈ ਵਿਦੇਸ਼ੋਂ ਵੀ, ਬਾਹਰੋਂ ਵੀ ਕਿਸੇ ਤਰ੍ਹਾਂ ਡਿਮਾਂਡ ਆਉਂਦੀ ਕੋਈ, ਜਾਂ ਜੇ ਬੰਦਾ ਤੁਹਾਡਾ ਸੰਪਰਕ ਕਰੇ ਤਾਂ ਕਿਸ ਤਰ੍ਹਾਂ ਤੁਹਾਨੂੰ ਦੱਸ ਸਕਦਾ?
ਸਰ, ਪਹਿਲਾ ਸੰਪਰਕ ਆਨਲਾਈਨ, ਤੁਸੀਂ Instagram page T Shri art, YouTube page T Shri art ਜਾਂ ਅਹ, ਯ- ਆਪਣਾ ਫੇਸਬੁੱਕ ਪੇਜ ਟੀ ਸ਼੍ਰੀ ਆਰਟ ਦੇ ਨਾਮ ਤੋਂ, ਉੱਥੇ ਤੁਹਾਨੂੰ ਮੇਰਾ ਕੰਟੈਕਟ ਨੰਬਰ ਵੀ ਮਿਲ ਜੂਗਾ। ਤੇ ਉਸ ਤੋਂ ਇਲਾਵਾ ਮੇਰੀ ਅ, ਬਠਿੰਡਾ ਆਈਟੀਆਈ ਚੌਕ ਦੇ ਉੱਤੇ, ਗੁਰਮੁਖੀ ਚੌਕ ਦੇ ਉੱਤੇ ਮੇਰੀ ਵਰਕਸ਼ਾਪ ਹੈਗੀ ਹੈ। ਤੁਸੀਂ ਮੇਰੇ ਕੋਲ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ? ਤੇ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਾਡੇ ਤੋਂ ਸਮਾਨ ਵੀ ਬਣਵਾ ਸਕਦੇ
ਇੱਕ ਸਕੂਟਰ ਖੜਾ ਹੈ, ਇੱਕ ਇਹ ਬਹੁਤ ਪੁਰਾਣਾ ਸਕੂਟਰ ਹੈ, ਅੱਜ ਕੱਲ੍ਹ ਦਾ ਸ਼ਾਇਦ ਕਿਸੇ ਦੇ ਘਰਾਂ 'ਚ ਹੋਵੇ ਵੀ ਨਾ।
ਹੋ। ਇਹ ਇਹ ਐਲਐਮਐਲ ਵੈਸਪਾ ਸਕੂਟਰ ਹੈ।
ਅੱਛਾ।
ਅਹ ਇਹ ਅਸੀਂ ਤਿਆਰ ਕਰ ਰਹੇ ਹਾਂ ਹਜੇ, ਕਾਫੀ ਇਹਦਾ ਕੰਮ ਪੈਂਡਿੰਗ ਹੈ ਹਜੇ।
ਆ ਇਹ ਵੀ ਹੁਣ ਡਰਾਇੰਗ ਰੂਮ 'ਚ ਆ ਸਕਦਾ ਹੈ?
ਤੇ ਫਿਰ ਬਿਲਕੁਲ ਆ ਸਕਦਾ ਹੈ, ਇਹ ਰੈਸਟੋਰੈਂਟ ਤੇ ਵੀ ਆ ਸਕਦਾ ਹੈ, ਤੁਹਾਡੇ ਘਰੇ ਡਾਈਨਿੰਗ ਟੇਬਲ ਦੇ ਕੰਮ ਦੇ ਵਿੱਚ ਵੀ ਆ ਸਕਦਾ ਹੈ, ਹਨਾ? ਤੇ ਜਾਂ ਕਿਸੇ ਸਾਈਡ ਟੇਬਲ ਵਾਸਤੇ ਵੀ ਕੰਮ ਆ ਸਕਦਾ। ਤੁਸੀਂ ਯੂਟਿਲਾਈਜੇਸ਼ਨ ਤੁਸੀਂ ਦੇਖਣੀ ਹੈ। ਦੇਖੋ, ਇਹ ਚੀਜ਼ਾਂ ਬਣਦੀਆਂ ਪਤਾ ਕਿਉਂ ਹੈ ਜੀ? ਇਹ ਅਸੀਂ ਚੀਜ਼ਾਂ ਬਣਾਉਂਦੇ ਆ, ਕਈਆਂ ਦੇ ਘਰੇ ਨਾ ਬਜ਼ੁਰਗਾਂ ਦਾ ਆਪਦਾ ਕੋਈ ਵਾਹੀਕਲ ਖੜਾ ਹੈ ਜਿਹੜਾ ਉਹ ਰੀਯੂਟਿਲਾਈਜ਼ ਨਹੀਂ ਕਰ ਸਕਦੇ, ਉਹ ਆਪਣਾ ਸਟੋਰ 'ਤੇ ਖੜਾ ਕਰਤਾ, ਤੂੜੀ ਵਾਲੇ ਕਮਰੇ 'ਚ ਖੜਾ ਕਰਤਾ ਵੀ ਮੇਰੇ ਤਾਤੇ ਦਾ, ਮੈਂ ਇਹਨੂੰ ਵੇਚਣਾ ਵੀ ਨਹੀਂ ਤੇ ਵਰਤਣਾ ਵੀ ਨਹੀਂ।
ਅੱਛਾ।
ਉਹੋ ਜਿਹੇ ਵਾਹੀਕਲਸ ਨੂੰ ਅਸੀਂ ਸਟੋਰ ਤੋਂ ਕੱਢ ਕੇ ਡਰਾਇੰਗ ਰੂਮ 'ਚ ਲੈ ਕੇ ਆਏ ਹਾਂ।
ਹੁਣ ਕੀ ਬਣਾ ਰਹੇ ਜਿਹੜਾ ਇਹ ਇੱਕ ਮੋਟਰਸਾਈਕਲ ਦੀ ਇਹਦੀ ਟੈਂਕੀ ਲਾ ਛੱਡੀ ਹੈ, ਇਹ ਕੀ ਬਣਾ ਰਹੇ ਹੋ ਹੁਣ ਤੁਸੀਂ?
ਹਾਂ, ਇਹ ਇਹ ਇੱਕ ਹਿਊਮਨ ਹੀ ਹੈ, ਹਿਊਮਨ ਫਿਗਰ ਹੈਗਾ ਜੀ, ਜਿਹਦੇ ਵਿੱਚ ਅਸੀਂ ਸ਼ੋਅ ਆਫ ਕਰ ਰਹੇ ਹਾਂ ਕਿ ਸਕ੍ਰੈਪ ਤੋਂ ਸਾਰਾ ਕੁਝ ਬਣਿਆ ਹੋਇਆ ਹੈ। ਤੇ ਇਸ 'ਤੇ ਬਾਈਕ ਦੇ ਪਾਰਟਸ ਵੀ ਲੱਗੇ ਆ, ਕਾਰ ਪਾਰਟਸ ਵੀ ਲੱਗੇ ਆ, ਹਨਾ? ਇਹ ਰਨਿੰਗ ਪੋਸਟਰ ਹੈਗਾ, ਇਹ ਹਜੇ ਬਣ ਰਿਹਾ, ਹਜੇ ਅੰਡਰ ਕੰਸਟਰਕਸ਼ਨ ਹੈਗਾ। ਇਹ ਇੱਕ ਚੀਜ਼ ਹੋਰ ਹੈ, ਇਹਨਾਂ ਚੀਜ਼ਾਂ ਨੂੰ ਡਿਮਾਂਡ ਸਾਡੇ ਕੋਲ ਆਉਂਦੀ ਹੈ ਕਿ ਸਾਨੂੰ ਦੋ ਦਿਨ 'ਚ ਤਿਆਰ ਕਰ ਦਿਓ। ਇਹ ਚੀਜ਼ ਨੂੰ ਬਣਾਉਂਦੇ ਸਾਨੂੰ ਹਫ਼ਤਾ ਹੋ ਚੁੱਕਿਆ ਤੇ ਹਜੇ ਮੈਨੂੰ ਲੱਗਦਾ ਹੈ ਸ਼ਾਇਦ ਹਫ਼ਤਾ ਦਸ ਦਿਨ ਹੋਰ ਲੱਗੂਗਾ। ਇਹਨਾਂ ਚੀਜ਼ਾਂ ਨੂੰ ਟਾਈਮ ਬਹੁਤ ਲੱਗਦਾ ਸਾਨੂੰ ਬਣਾਉਣ ਦੇ ਵਿੱਚ, ਹਰ ਇੱਕ ਚੀਜ਼ ਨੂੰ, ਛੋਟੀ ਛੋਟੀ ਚੀਜ਼ਾਂ ਨੂੰ ਸੈੱਟ ਕਰਨਾ, ਕਿਹੋ ਜਿਹਾ ਸਾਡੇ ਕੋਲ ਕਬਾੜ ਅਵੇਲੇਬਲ ਹੈ ਜਾਂ ਕਿਹੋ ਜਿਹਾ ਅਸੀਂ ਸਟਰਕਚਰ ਬਣਾਉਣਾ ਹੈ, ਉਹ ਚੀਜ਼ ਤੇ ਟਾਈਮ ਵੀ ਬਹੁਤ।
ਇਹ ਕਬਾੜ ਫਿਰ ਤੁਸੀਂ ਲੈ ਕੇ ਕਿੱਥੋਂ ਆਉਂਦੇ ਹੋ? ਹੁਣ ਗੱਲ ਇਹ ਸਵਾਲ ਹੈ ਵੀ ਕਬਾੜ ਹੈ ਜਿਹੜਾ, ਉਹ ਤਾਂ ਅਸੀਂ ਕਰਦੇ ਹਾਂ ਕਿ ਜ਼ਿਆਦਾਤਰ ਅਸੀਂ ਸਾਰਾ ਸਮਾਨ ਕਬਾੜੀਏ ਨੂੰ ਵੇਚ ਦਿੰਦੇ ਹਾਂ, ਸਾਡੇ ਸਾਡੇ ਬਾਅਦ ਵਿੱਚ ਜਾਂਦਾ। ਤੇ ਤੁਸੀਂ ਇਹ ਸਮਾਨ ਇੰਨਾ ਜਿਹੜਾ ਕਿੱਥੋਂ ਇਕੱਠਾ ਕਰਦੇ ਹੋ, ਕਿਵੇਂ ਇਕੱਠਾ?
ਸਰ ਦੇਖੋ, ਸਭ ਤੋਂ ਵਧੀਆ ਤਰੀਕਾ ਇਹੀ ਹੈ ਹਰ ਘਰ ਦੇ ਵਿੱਚ ਕਿ ਅਸੀਂ ਕਬਾੜ ਕਬਾੜੀ ਨੂੰ ਵੇਚ ਦਈਏ। ਅਸੀਂ ਇੱਧਰ ਉੱਧਰ ਨਾ ਸੁੱਟੀਏ, ਚਾਹੇ ਪਲਾਸਟਿਕ ਹੋਵੇ, ਕਾਗਜ਼ ਹੋਵੇ। ਮੈਂ ਕਿਸੇ ਨੂੰ ਨਹੀਂ ਰਾਏ ਦਊਂਗਾ ਕਿ ਉਹ ਉੱਧਰ ਸੁੱਟ ਦਿਓ, ਪਾਸੇ ਸੇ ਰੱਖ ਦਿਓ, ਉਹਨੂੰ ਘਰੋਂ ਕੱਢ ਦਿਓ ਤਾਂ ਕਿ ਉਹ ਰੀਸਾਈਕਲ ਹੋ ਸਕੇ। ਕਬਾੜੀ ਉਹਨੂੰ ਖਰੀਦ ਕੇ ਅੱਗੇ ਰੀਸਾਈਕਲਿੰਗ ਵਾਸਤੇ ਭੇਜਦਾ। ਬੈਸਟ ਤਾਂ ਤਰੀਕਾ ਇਹੀ ਹੈ। ਪਰ ਅਸੀਂ ਫਿਰ ਕੀ ਕਰਦੇ ਹਾਂ, ਅਸੀਂ ਕਬਾੜੀ ਤੋਂ ਹੀ ਜਾ ਕੇ ਖਰੀਦਦੇ ਹਾਂ। ਸਾਨੂੰ ਵਰਾਇਟੀ ਆਫ ਮਟੀਰੀਅਲ ਮਿਲ ਜਾਂਦਾ ਸਾਨੂੰ ਉੱਥੋਂ। ਹੱਥ ਜ਼ਰੂਰ ਸਾਡੇ ਕਾਲੇ ਹੁੰਦੇ ਆ, ਕਬਾੜ ਮਤਲਬ ਜਿਵੇਂ ਪਿਆ ਹੁੰਦਾ ਗਾ ਗਰੀਸ ਵਾਲਾ ਜਾਂ ਕੋਈ ਹੋਰ ਅ, ਗੰਦਾ ਸੰਦਾ ਜਾਂ ਉਵੇਂ ਮਿਲ ਲਿਆਉਂਦੇ ਨੇ ਅਸੀਂ ਸਮਾਨ। ਅਸੀਂ ਕਬਾੜੀ ਤੋਂ ਖਰੀਦ ਕੇ ਹੀ ਸਾਡੇ ਰਿਕੁਆਇਰਡ ਜੋ ਪ੍ਰੋਡਕਟ ਹੁੰਦੇ ਅਸੀਂ ਯੂਟਿਲਾਈਜ਼ ਕਰਦੇ।
ਇੱਕ ਬਹੁਤ ਵੱਡਾ ਤੁਹਾਡੇ ਵੱਲੋਂ ਬੈਟ ਬਣਾਇਆ ਗਿਆ ਇੱਕ, ਆਜੋ ਆਪਾਂ ਇੱਕ ਬੈਟ ਦਿਖਾਣੇ ਆ, ਜਿਹੜਾ ਇੱਕ ਅੱਜ ਕੱਲ੍ਹ ਸਾਡੇ ਧੋਨੀ ਦਾ ਬੈਟ ਕਹਿ ਸਕਦੇ ਆ।
ਹਾਂਜੀ।
ਇਹ ਬੈਟ ਇੱਕ ਇਹ ਹੁਣ ਗਰਾਊਂਡ 'ਤੇ ਖੇਡਣ ਵਾਲਾ ਬੈਟ ਤਾਂ ਨਹੀਂ, ਕਿਉਂਕਿ ਇਹਦਾ ਵਜ਼ਨ ਹੈ ਜਿਹੜਾ ਬਹੁਤ ਜ਼ਿਆਦਾ ਵਜ਼ਨ ਹੈ।
ਇਹ ਕਰੀਬ ਇਹ ਕਰੀਬ ਪੈਂਤੀ ਤੋਂ ਚਾਲੀ ਕਿਲੋ ਦਾ ਬੈਟ ਹੈਗਾ ਜੀ।
ਇਹ ਹੁਣ ਫਿਰ ਕਿਸ ਕੰਮ ਦੇ ਲਈ ਤੁਸੀਂ ਬਣਾਇਆ, ਜਿਹੜੇ ਬਣਾਇਆ, ਤੇ ਇਹ ਇਹ- ਇਹ ਕਿਤੇ ਲਾਣਾ ਹੈ, ਕਿਸੇ ਚੌਂਕ 'ਚ ਲਾਣਾ ਹੈ ਜਾਂ ਕਿਸ ਕੰਮ ਲਈ ਬਣਾਇਆ ਗਿਆ ਹੈ?
ਦੇਖੋ, ਇਹ ਹਜੇ ਚੌਕ ਵਾਸਤੇ ਤਾਂ ਨਹੀਂ ਬਣਾਇਆ ਸੀਗਾ ਅਸੀਂ ਅਸੀਂ ਵੈਸੇ ਹੀ ਸ਼ੌਕ ਨਾਲ ਬਣਾਇਆ ਸੀਗਾ ਇਹ ਬੈਟ ਵੀ, ਠੀਕ ਹੈ ਜੀ। ਬੈਟ ਬਣਾ ਕੇ ਇੱਕ ਇਹ ਚੀਜ਼ ਇਹ ਸੀ, ਜਿਵੇਂ ਆਈ ਪੀ ਐਲ ਵਗੈਰਾ ਹੁੰਦੇ ਆ, ਅਸੀਂ ਉਹਦੇ ਵਿੱਚ ਲਗਾ ਸਕਦੇ ਹਾਂ, ਹਨਾ, ਜਾਂ ਅਸੀਂ ਸ਼ੋਪੀਸ ਵਾਸਤੇ ਮੈਂ ਤੁਹਾਨੂੰ ਦੇ ਸਕਦਾ ਹੈਗਾ, ਹਨਾ, ਫੋਰ ਸੇਲ ਅਵੇਲੇਬਲ ਹੈ ਬੈਟ ਵੀ, ਠੀਕ ਹੈ।
ਉਹ ਰੱਖੇ ਕਰਿਓ।
ਕਿਸੇ ਦੇ ਵੀ ਰਿਕੁਆਇਰਮੈਂਟ ਹੋਵੇ, ਕੰਟੈਕਟ ਵੀ ਕਰ ਸਕਦੇ।
ਨਹੀਂ, ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੇ ਜਿਹੜੇ ਬੈਟ ਨੇ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਚੌਂਕਾਂ 'ਚ ਲੱਗਦੇ ਨੇ। ਹੁਣ ਇਹ ਚੌਂਕ 'ਚ ਲਾਉਣਗੇ ਤਾਂ ਤੁਹਾਡੇ ਕੋਲ ਕੋਈ ਬੰਦਾ ਲਿਆ ਸਕਦਾ?
ਹਾਂ ਹਾਂ ਹਾਂ, ਪਹਿਲਾਂ ਬੈਟ ਹੀ ਨਹੀਂ, ਉਹ ਜਿਹਾ ਬੈਡਮਿੰਟਨ ਹੋ ਗਿਆ, ਬਾਲ ਹੋ ਗਈ, ਹੋਰ ਸਾਰੇ ਬਹੁਤ ਵੈਰਾਈਟੀ ਹੈ। ਜਿਵੇਂ ਆਪਾਂ ਕੋਈ ਚੌਕ ਹੈਗਾ ਜੋ ਆਪਣੇ ਸਟੇਡੀਅਮ ਦੇ ਨੇੜੇ ਆ ਜਾਂ ਫਿਰ ਸਕੂਲ ਦੇ ਵਿੱਚ ਹੋ ਗਏ, ਆਪਾਂ ਇਹਦਾ ਸਟੈਚੂ ਜਾਂ ਸਟਰਕਚਰ ਬਣਾ ਕੇ ਲਗਾ ਸਕਦੇ, ਕੰਬੀਨੇਸ਼ਨ ਆਫ ਸਟਰਕਚਰ ਹੋ ਜਾਂਦਾ ਉਹ ਉਹ ਜਿਹਾ ਕੰਬੀਨੇਸ਼ਨ ਬਣਾ ਸਕਦੇ ਆ ਕਿ ਵੱਧ ਤੋਂ ਵੱਧ ਆਪਾਂ ਕਹਿ ਸਕੀਏ ਕਿ ਬੱਚਿਆਂ ਨੂੰ ਪ੍ਰੋਤਸਾਹਨ ਕਰੀਏ ਕਿ ਉਹ ਖੇਡ ਕੰਨੀ ਜਾਣ ਮੋਬਾਈਲ ਛੱਡ।
ਬਿਲਕੁਲ ਜੀ, ਅਸੀਂ ਹੁਣ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ ਕਿ ਇਹਨਾਂ ਜਿਹੜਾ ਬਹੁਤ ਸਾਰਾ ਸਮਾਨ ਹੈ ਜਿਹੜਾ ਇੱਥੇ ਬਣਾਇਆ ਹੋਇਆ, ਕਿ ਗੱਡਾ ਜਿਹਾ ਬਣਾਇਆ ਹੋਇਆ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਕੁਰਸੀ ਹੈ ਇੱਕ, ਦੇਖੋ ਇਹ ਇੱਕ ਇਹਨਾਂ ਨੇ ਉਸ ਤਰ੍ਹਾਂ ਬਣਾਈ ਹੋਈ ਹੈ ਕਿ ਇੱਕ ਡਰਮ ਨਹੀਂ ਜਿਹੜੇ ਹੁੰਦੇ ਉਸ ਤੋਂ ਕੁਰਸੀ ਬਣਾਈ।
ਆਹ ਲੋਹੇ ਵਾਲੇ ਢੋਲ ਹੁੰਦੇ, ਉਹ ਕੱਟ ਕੇ ਬਣਾਈ ਹੋਈ ਕੁਰਸੀ ਹੈ।
ਇਹ ਇੱਕ ਸਾਈਕਲ ਹੈ, ਸਾਈਕਲ ਤੋਂ ਇਹਨਾਂ ਨੇ ਇੱਕ ਟੇਬਲ ਬਣਾਇਆ ਹੋਇਆ ਹੈ। ਸਾਰਾ ਸਮਾਨ ਸਾਈਕਲ ਦਾ ਹੀ ਹੈ, ਛੋਟਾ ਸਾਈਕਲ ਹੈ, ਉਹਦੇ ਤੇ ਵੱਡੇ ਸਾਈਕਲ ਦਾ ਜਿਹੜਾ ਹੈਗਾ ਇੱਕ ਆਪਣਾ ਚੱਕਾ ਰੱਖਿਆ ਹੋਇਆ ਵੀ ਇਹਦੇ ਉੱਤੇ ਸ਼ੀਸ਼ਾ ਲੱਗ ਸਕਦਾ ਹੈ, ਤੁਸੀਂ ਆਪਣੇ ਡਰਾਇੰਗ ਰੂਮ ਦੇ ਵਿੱਚ ਰੱਖ ਸਕਦੇ ਹੋ। ਜੇ ਗੱਲ ਕਰੀਏ ਤਾਂ ਨੌਜਵਾਨਾਂ ਨੂੰ ਸ਼ੌਂਕ ਹੋਣਾ ਚਾਹੀਦਾ ਹੈ ਕੰਮ ਕਰਨ ਦਾ, ਤੇ ਜੇ ਇਹ ਕੀ ਇਹ ਕੀ ਚੀਜ਼ ਹੈ ਜੀ?
ਇਹ ਇਹ ਕੈਮਰਾ ਬਣਾਇਆ ਹੋਇਆ ਜੀ।
ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ, ਅੱਜ ਕੱਲ੍ਹ ਤਾਂ ਇਹ ਕੈਮਰੇ ਨਹੀਂ ਆਉਂਦੇ ਖੈਰ, ਪੁਰਾਣੇ ਸਮੇਂ ਦੇ ਵਿੱਚ ਇੱਕ ਕੈਮਰੇ ਹੁੰਦੇ ਸੀ ਤੇ ਉੱਤੇ ਫਲੈਸ਼ ਲੱਗੀ ਹੁੰਦੀ ਸੀ। ਮੈਂ ਵੀ ਇਹੀ ਕੰਮ ਕੀਤਾ ਹੁਣ ਤੱਕ, ਤੇ ਉਦੋਂ ਐਂ ਕਰਕੇ ਦੇ ਦਿੰਦੇ ਸੀਗੇ, ਤੇ ਮੈਂ ਵੀ ਹੁਣ ਅ- ਅੱਜ ਤੱਕ ਫੋਟੋਗ੍ਰਾਫੀ ਦਾ ਹੀ ਅਹ, ਦੇਸ਼ ਦਾ ਕੰਮ ਕੀਤਾ। ਇੱਕ ਕੈਮਰਾ ਬਣਾਇਆ ਹੈ ਵੀਰ ਨੇ, ਇਹ ਵੀ ਤੁਸੀਂ ਲਿਜਾ ਸਕਦੇ ਹੋ ਉਹਨਾਂ ਤੋਂ, ਤੇ ਆਪਣੇ ਜਿਹੜੇ ਨੇ ਤੁਹਾਡੇ ਡਰਾਇੰਗ ਰੂਮ ਨੇ ਜਾਂ ਕਿਤੇ ਨੇ, ਉਹਨਾਂ ਵਿੱਚ ਇਸ ਨੂੰ ਆਪਣੀ ਜਿਹੜੀ ਸ਼ੋਭਾ ਹੈ ਉਹਦੀ ਵਧਾ ਸਕਦੇ ਹੋ। Khabar Punjab Di ਬਠਿੰਡਾ ਤੋਂ ਵਿਸਤਾਰ ਦੀ ਰਿਪੋਰਟ।